ਵਾਹਿਗੁਰੂ ਜੀ ਕੀ ਫਤਿਹ।
ਫਿਰ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋ ਪੁਰਬ ਹੈ, ਉਹਦੇ ਸੰਬੰਧ ਵਿੱਚ ਇੱਥੇ ਕੈਨਿੰਗ ਵੈਲ ਵਿੱਚ ਇਕੱਠੇ ਹੋਏ ਹਾਂ। ਤੋ ਮੈਂ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਉਹਨਾਂ ਦੀ ਇੱਕ ਦਾਸਤਾਨ ਉਸ ਵੇਲੇ ਦੀ ਆਪ ਜੀ ਨੂੰ ਸੁਣਾਉਂਗਾ, ਜਿਸ ਵੇਲੇ ਉਹ ਸਰਸਾ ਤੋਂ ਵਿਛੜ ਕੇ ਆਪਣੀ ਦਾਦੀ ਦੇ ਨਾਲ ਤੁਰੇ ਹੋਏ ਸਨ। ਤੇ ਬਹੁਤਾ ਸਮਾਂ ਨਹੀਂ ਲਗਾਉਣਾ ਹੈ, ਕਿਉਂਕਿ ਸਮਾਂ ਬਹੁਤ ਹੋ ਚੁੱਕਾ ਹੈ। ਤੋ ਪਹਿਲਾਂ ਦੋ ਲਾਈਨਾਂ ਮੈਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੁਖਾਤਬ ਹਮੇਸ਼ਾ ਬੋਲਦਾ ਹਾਂ ਕਿ ਉਹ ਸਰਵਣ ਕਰੋ। ਮੇਰੀ ਜਾਨ ਪੁੜਾਂ ਵਿੱਚ ਪਿਸ ਜਾਏ ਭਾਵੇਂ, ਇਹ ਮੇਰੀ ਜਾਨ ਪੁੜਾਂ ਵਿੱਚ ਪਿਸ ਜਾਏ ਭਾਵੇਂ, ਤੇ ਮੇਰੀਆਂ ਹੱਡੀਆਂ ਚਕਨਾ ਚੂਰ ਹੋਵਣ। ਇਹ ਮੇਰੀ ਜਾਨ ਪੁੜਾਂ ਵਿੱਚ ਪਿਸ ਜਾਏ ਭਾਵੇਂ, ਤੇ ਮੇਰੀਆਂ ਹੱਡੀਆਂ ਚਕਨਾ ਚੂਰ ਹੋਵਣ। ਹੋਵਣ ਹੱਡਾਂ ਚੋਂ ਜਦੋਂ ਪ੍ਰਾਣ ਵੱਖਰੇ, ਤੇ ਵੱਖਰੇ ਮੈਥੋਂ ਨਾ ਮੇਰੇ ਹਜ਼ੂਰ ਹੋਵਣ, ਵੱਖਰੇ ਮੈਥੋਂ ਨਾ ਮੇਰੇ ਹਜ਼ੂਰ ਹੋਵਣ। ਚੰਦ ਲਾਈਨਾਂ ਹੋਰ ਸੁਣੋ। ਓ ਇੱਕ ਬਾਜ ਤੇ ਦੂਜਾ ਘੋੜਾ, ਓ ਇੱਕ ਬਾਜ ਤੇ ਦੂਜਾ ਘੋੜਾ, ਸ਼ਾਹਾਂ ਦੇ ਸ਼ਾਹ ਸਵਾਰ ਦਾ। ਇੱਕ ਹਵਾ ਨਾਲ ਗੱਲਾਂ ਕਰਦਾ ਤੇ ਇੱਕ ਚਾਬਕ ਨਹੀਂ ਸਹਾਰਦਾ। ਉਹ ਤੀਰ ਕਮਾਨੋਂ ਛੁੱਟਿਆ ਮੁੜ ਕੇ ਨਹੀਂ ਆਊਗਾ, ਉਹ ਗੋਬਿੰਦ ਸਿੰਘ ਦਾ ਲਾਲ ਹੋਊ ਜੋ ਸ਼ਹੀਦੀ ਪਾਊਗਾ। ਸਰਸਾ ਤੋਂ ਵਿਛੋੜਾ ਪੈ ਗਿਆ ਏ, ਦਾਦੀ ਦੇ ਨਾਲ ਦੋਨੋਂ ਪੋਤੇ ਲੈ ਕੇ ਦਾਦੀ ਤੁਰੀ ਹੋਈ ਹੈ। ਉਸ ਵੇਲੇ ਦੀਆਂ ਕੁਝ ਸਤਰਾਂ ਦਾਸ ਦੀ ਕਲਮ ਨੇ ਇੰਜ ਲਿਖੀਆਂ ਨੇ। ਬੇਸਬਰਾਂ ਦੀ ਦੁਨੀਆ ਹੋ ਗਈ, ਬੇਸਬਰਾਂ ਦੀ ਦੁਨੀਆ ਹੋ ਗਈ, ਸਬਰ ਦਾ ਰਿਹਾ ਟਿਕਾਣਾ ਨਾ। ਦਾਦੀ ਦੇ ਨਾਲ ਪੋਤੇ ਤੁਰਿਓ, ਪੁੱਛਦੇ ਕਿੱਥੇ ਜਾਣਾ ਮਾਂ। ਦਾਦੀ ਦੇ ਨਾਲ ਪੋਤੇ ਤੁਰਿਓ, ਪੁੱਛਦੇ ਕਿੱਥੇ ਜਾਣਾ ਮਾਂ। ਛੋਟੇ ਛੋਟੇ ਜਿਗਰ ਦੇ ਟੋਟੇ, ਦਾਦੀ ਦੇ ਨਾਲ ਤੁਰਿਓ ਪੋਤੇ।
ਵਾਹ।
ਛੋਟੇ ਛੋਟੇ ਜਿਗਰ ਦੇ ਟੋਟੇ, ਦਾਦੀ ਦੇ ਨਾਲ ਤੁਰਿਓ ਪੋਤੇ। ਤੁਰਿਓ ਜਾਂਦੇ ਸਤਨਾਮ ਗਾਂਦੇ, ਜਾਂਦੇ ਜਾਂਦੇ ਜਾਣ ਖਲੋਤੇ। ਕਹਿੰਦੇ ਮਾਂ ਉਸ ਰਸਤੇ ਪਾ ਦੇ, ਕਹਿੰਦੇ ਮਾਂ ਉਸ ਰਸਤੇ ਪਾ ਦੇ, ਵੀਰਾਂ ਦੇ ਕੋਲ ਜਾਣਾ ਆ। ਦਾਦੀ ਦੇ ਨਾਲ ਪੋਤੇ ਤੁਰਿਓ, ਪੁੱਛਦੇ ਕਿੱਥੇ ਜਾਣਾ।
ਬੇਸਬਰਾਂ ਦੀ ਦੁਨੀਆ ਹੋ ਗਈ, ਸਬਰ ਦਾ ਰਿਹਾ ਟਿਕਾਣਾ ਨਾ। ਦਾਦੀ ਦੇ ਨਾਲ ਪੋਤੇ ਤੁਰਿਓ, ਪੁੱਛਦੇ ਕਿੱਥੇ ਜਾਣਾ ਮਾਂ। ਕਿਧਰੇ ਮੱਕੀ ਕਿਧਰੇ ਗੰਨੇ, ਰਾਹਿਓ ਪੈ ਗਏ ਡੰਡੀ। ਕਿਧਰੇ ਮੱਕੀ ਕਿਧਰੇ ਗੰਨੇ, ਰਾਹਿਓ ਪੈ ਗਏ ਡੰਡੀ। ਲਾਲਚ ਦੇ ਵਿੱਚ ਗੰਗੂ ਬਾਹਮਣ ਚੁੱਕੀ ਫਿਰਦਾ ਗੰਢੀ। ਲਾਲਚ ਦੇ ਨਾਲ ਗੰਗੂ ਬਾਹਮਣ ਚੁੱਕੀ ਫਿਰਦਾ ਗੰਢੀ। ਉਹ ਚਲੋ ਪਹੁੰਚਾਵਾਂ ਘਰ ਆਪਣੇ, ਮੈਂ ਮੁਖ ਤੋਂ ਕਰਦਾ ਹਾਂ। ਦਾਦੀ ਦੇ ਨਾਲ ਪੋਤੇ ਹੈ ਤੁਰਿਓ, ਦਾਦੀ ਦੇ ਨਾਲ ਪੋਤੇ ਹੈ ਤੁਰਿਓ, ਪੁੱਛਦੇ ਕਿੱਥੇ ਜਾਣਾ ਮਾਂ, ਪੁੱਛਦੇ ਕਿੱਥੇ ਜਾਣਾ ਮਾਂ। ਲਾਲਚ ਦੇ ਵਿੱਚ ਫਸਿਆ ਗੰਗੂ ਸੂਬੇ ਨੂੰ ਜਾ ਕਹਿੰਦਾ। ਲਾਲਚ ਦੇ ਵਿੱਚ ਫਸਿਆ ਗੰਗੂ ਸੂਬੇ ਨੂੰ ਜਾ ਕਹਿੰਦਾ, ਬੱਚਾ ਬੱਚਾ ਗੋਬਿੰਦ ਸਿੰਘ ਦਾ ਘਰ ਮੇਰੇ ਵਿੱਚ ਰਹਿੰਦਾ। ਬੱਚੇ ਕਹਿੰਦੇ ਘਰ ਨਹੀਂ ਸਾਡਾ, ਘਰ ਤੂੰ ਕਦੋਂ ਪਹੁੰਚਾਣਾ ਮਾਂ। ਬੱਚੇ ਕਹਿੰਦੇ ਸਰ ਨਹੀਂ ਘਰ ਨਹੀਂ ਸਾਡਾ, ਬੱਚੇ ਕਹਿਣੇ ਘਰ ਨਹੀਂ ਸਾਡਾ, ਘਰ ਤੂੰ ਕਦੋਂ ਪਹੁੰਚਾਣਾ ਮਾਂ। ਦਾਦੀ ਦੇ ਨਾਲ ਪੋਤੇ ਤੁਰਿਓ, ਪੁੱਛਦੇ ਕਿੱਥੇ ਜਾਣਾ ਮਾਂ। ਜਦ ਸੂਬਾ ਸਰਹੰਦ ਦਾ ਤੈਨੂੰ ਕੋਈ ਲਾਲਚ ਲਾਵੇ, ਜਦ ਸੂਬਾ ਸਰਹੰਦ ਦਾ ਤੈਨੂੰ ਕੋਈ ਲਾਲਚ ਲਾਵੇ, ਠੰਡੇ ਬੁਰਜ ਬੈਠੀ ਦਾਦੀ, ਠੰਡੇ ਬੁਰਜ ਬੈਠੀ ਦਾਦੀ ਬੱਚਿਆਂ ਨੂੰ ਸਮਝਾਵੇ। ਲਾਲਚ ਦੇ ਵਿੱਚ ਆ ਕੇ ਬੱਚਿਓ, ਓਏ ਲਾਲਚ ਦੇ ਵਿੱਚ ਆ ਕੇ ਬੱਚਿਓ, ਆਪਣਾ ਧਰਮ ਗਵਾਣਾ ਨਾ। ਲਾਲਚ ਦੇ ਵਿੱਚ ਆ ਕੇ ਬੱਚਿਓ, ਆਪਣਾ ਧਰਮ ਗਵਾਣਾ ਨਾ। ਦਾਦੀ ਦੇ ਨਾਲ ਪੁੱਤ ਹੈ ਤੁਰਿਓ, ਦਾਦੀ ਦੇ ਨਾਲ ਪੁੱਤ ਹੈ ਤੁਰਿਓ, ਪੁੱਛਦੇ ਕਿੱਥੇ ਜਾਣਾ ਮਾਂ। ਬੇਸਬਰਾਂ ਦੀ ਦੁਨੀਆ ਹੋ ਗਈ, ਸਬਰ ਦਾ ਰਿਹਾ ਟਿਕਾਣਾ ਨਾ।
ਵਾਹ।
ਆਖਰੀ ਲਾਈਨਾਂ ਨੇ। ਫੜ ਕੇ ਬੱਚੇ ਨੀਆਂ ਅੰਦਰ, ਫੜ ਕੇ ਬੱਚੇ ਨੀਆਂ ਅੰਦਰ ਵਿੱਚ ਸਰਹੰਦ ਚੜਾਏ। ਟੁੱਟੀ ਹੋਈ ਦੀਵਾਰ ਧਰਮ ਦੀ, ਟੁੱਟੀ ਹੋਈ ਦੀਵਾਰ ਧਰਮ ਦੀ, ਮੁੜ ਕੇ ਮਹਿਲ ਬਣਾਏ। ਟੁੱਟੀ ਹੋਈ ਦੀਵਾਰ ਧਰਮ ਦੀ, ਮੁੜ ਕੇ ਮਹਿਲ ਬਣਾਏ। ਪਾਪੀ ਦੁਨੀਆ ਅੰਦਰ ਐਸਾ, ਪਾਪੀ ਦੁਨੀਆ ਅੰਦਰ ਐਸਾ, ਜ਼ਹਿਰ ਕਦੀ ਤੂੰ ਖਾਣਾ ਨਾ। ਦਾਦੀ ਦੇ ਨਾਲ ਪੋਤੇ ਤੁਰਿਆ, ਪੁੱਛਦੇ ਕਿੱਥੇ ਜਾਣਾ ਮਾਂ। ਲਾਲਚ ਦੇ ਵਿੱਚ ਫਸਿਆ ਗੰਗੂ ਸੂਬੇ ਨੂੰ ਜਾ ਕਹਿੰਦਾ।
ਬੱਚਾ ਬੱਚਾ ਗੋਬਿੰਦ ਸਿੰਘ ਦਾ ਘਰ ਮੇਰੇ ਵਿੱਚ ਰਹਿੰਦਾ, ਪਰ ਬੱਚੇ ਕਹਿੰਦੇ ਘਰ ਨਹੀਂ ਸਾਡਾ, ਘਰ ਤੂੰ ਕਦੋਂ ਪਹੁੰਚਾਣਾ ਵਾ। ਬੱਚੇ ਕਹਿੰਦੇ ਘਰ ਨਹੀਂ ਸਾਡਾ, ਘਰ ਤੂੰ ਕਦੋਂ ਪਹੁੰਚਾਣਾ ਮਾਂ। ਕਿਧਰੇ ਮੱਕੀ ਕਿਧਰੇ ਗੰਨੇ, ਲਾਸ਼ ਪੈ ਗਏ ਡੰਡੀ, ਲਾਲਚ ਦੇ ਵਿੱਚ ਚੁੱਕੀ ਫਿਰਦਾ ਗੰਗੂ ਬਾਹਮਣ ਗੰਢੀ। ਬਈ ਚਲੋ ਪਹੁੰਚਾਵਾਂ ਘਰ ਆਪਣੇ, ਮੈਂ ਮੁਖ ਤੋਂ ਕਰਦਾ ਹਾਂ। ਪਾਪੀ ਦੁਨੀਆ ਅੰਦਰ ਐਸਾ ਜ਼ਹਿਰ ਕਦੀ ਤੂੰ ਖਾਣਾ ਨਾ, ਪਾਪੀ ਦੁਨੀਆ ਅੰਦਰ ਐਸਾ ਜ਼ਹਿਰ ਕਦੀ ਤੂੰ ਖਾਣਾ ਨਾ।
ਵਾਹ ਵਾਹ।
ਦਾਤੀ ਦੇ ਨਾਲ ਪੋਤੇ ਤੁਰਿਓ ਪੁੱਛਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾ ਵਾਹਿਗੁਰੂ ਜੀ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।